ਉਹ ਅਸੀਂ ਪਿਛਲੇ ਦਸ ਸਾਲ ਤੋਂ ਜ਼ੀਰੋ ਐਲੋਪੈਥੀ medicine ਤੇ ਜੀ ਰਹੇ ਹਾਂ।
ਜੀ।
ਕੋਈ ਐਲੋਪੈਥਿਕ medicine ਨਹੀਂ ਅਸੀਂ ਲੈਂਦੇ।
ਜੀ।
ਅ, ਅਗਰ ਕਦੀ ਲੋੜ ਪਏ ਤਾਂ ਚੈੱਕਅਪ ਸਿਰਫ ਯੂਜ਼ ਕਰਨੇ ਆ, ਰਿਪੋਰਟਾਂ ਉਹਨਾਂ ਕੋਲ ਲੈ ਲੈਣੀਆਂ। ਉਸ ਤੋਂ ਬਾਅਦ ਕੋਈ ਡਾਕਟਰ, ਉਹ ਇਵਨ ਮੈਂ ਡਾਕਟਰ ਕੋਲ ਦਿਖਾਉਣ ਵੀ ਨਹੀਂ ਜਾਂਦੀ ਰਿਪੋਰਟਾਂ।
ਜੀ ਜੀ ਤੇ ਪ੍ਰੋਬਲਮ
ਰਿਪੋਰਟਾਂ ਵੀ ਖੁਦ, ਹਾਂਜੀ।
ਜੇ ਮਤਲਬ ਕਿ medicine ਵਗੈਰਾ, ਜਿਵੇਂ ਆਪਾਂ ਨਾਰਮਲੀ ਬਿਮਾਰ ਹੁੰਦੇ ਰਹਿੰਦੇ ਆ, ਤੇ ਤੁਹਾਨੂੰ ਇਦਾਂ ਦਾ ਕੋਈ ਦਿੱਕਤ ਨਹੀਂ?
ਨਹੀਂ ਨਹੀਂ, ਕੋਈ ਐਕਚੁਅਲੀ ਦਵਾਈਆਂ ਸਾਨੂੰ ਠੀਕ ਕਰਦੀਆਂ ਹੀ ਨਹੀਂ ਹੈ। ਜਦੋਂ ਤੁਸੀਂ ਉਹ ਪੂਰਾ ਸਿਸਟਮ ਸਮਝੋਗੇ ਨਾ, ਕੋਈ ਵੀ ਦਵਾਈ ਤੁਹਾਨੂੰ ਠੀਕ ਨਹੀਂ ਕਰਦੀ।
ਜੀ। ਓਕੇ।
ਠੀਕ ਤੇ ਤੁਸੀਂ ਖੁਦ ਹੀ ਹੁੰਦੇ ਹੋ।
ਓਕੇ ਓਕੇ ਉਹ ਫਿਰ ਦਵਾਈ ਫਿਰ ਉਦਾਂ ਹੀ ਲਈ ਜਾਂਦੀ?
ਦਵਾਈ ਉਸ ਤਰ੍ਹਾਂ ਹੀ ਲਈ ਜਾ ਰਹੇ। ਦਵਾਈ ਇਨਫੈਕਟ ਹੋਰ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੀ ਹੈ।
ਓਕੇ।
ਤੁਹਾਨੂੰ ਇੱਕ ਤੇ ਤੁਹਾਡੇ ਤੁਹਾਡਾ ਸਰੀਰ ਬਿਮਾਰੀ ਦੇ ਨਾਲ ਲੜ ਰਿਹਾ, ਦੂਸਰਾ ਉਹ ਦਵਾਈ ਦੇ ਨਾਲ ਲੜ ਰਿਹਾ, ਜਿਹੜਾ ਕੈਮੀਕਲਸ ਦਿੰਦੇ।
ਜੀ। ਓਕੇ।
ਐਕਚੁਅਲੀ ਐਲੋਪੈਥੀ, ਜਦੋਂ ਤੁਸੀਂ ਐਲੋਪੈਥੀ ਦੀ ਸਟੱਡੀ ਕਰੋਗੇ ਕਿ ਐਲੋਪੈਥੀ ਆਈ ਕਿੱਥੋਂ, ਤਾਂ ਐਲੋਪੈਥੀ ਇੱਕ ਵਾਰ ਸਾਇੰਸ ਹੈ।
ਓਕੇ।
ਮਤਲਬ ਇਹਦਾ ਜਿਹੜਾ ਅਹ, ਇਜਾਦ ਹੋਇਆ ਸੀ, ਵਾਰ ਦੇ ਟਾਈਮਸ ਤੇ ਹੋਇਆ ਸੀ। ਲੜਾਈਆਂ ਚੱਲ ਰਹੀਆਂ ਸੀ ਉਦੋਂ, ਤੇ ਲੜਾਈਆਂ ਦੇ ਵਿੱਚ ਤੁਹਾਨੂੰ ਪਤਾ ਜਦੋਂ ਜ਼ਖਮੀ ਹੋਏ ਬੰਦਾ ਤੇ ਉਸ ਟਾਈਮ ਤੇ ਦਰਦ ਬਹੁਤ ਜ਼ਿਆਦਾ ਹੋ ਰਿਹਾ ਹੈ, ਤੇ ਉਸ ਟਾਈਮ ਤੇ ਇਹ ਵਰਦਾਨ ਹੀ ਕਿ ਜਦੋਂ ਕਿਸੇ ਨੂੰ ਜ਼ਖਮ ਲੱਗੇ ਹੋਏ ਆ, ਗੋਲੀਆਂ ਲੱਗੀਆਂ ਹੋਈਆਂ, ਤੇ ਉਸ ਟਾਈਮ ਤੇ ਅਹ, ਉਹ ਅਹ, ਜਿਹੜਾ ਪੇਨ ਕਿਲਰਸ ਦਿੰਦੇ ਆ, ਉਹਦੇ ਨਾਲ ਇੱਕ ਬੰ- ਇੱਕ ਟਾਈਮ ਤੇ ਬੰਦੇ ਨੂੰ ਰਾਹਤ ਮਿਲ ਜਾਂਦੀ ਹੈ, ਆਰਾਮ ਮਿਲਦਾ ਹੈ।
ਜੀ। ਓਕੇ। ਜੀ। ਹੂੰ।
ਤੇ ਉਹ ਉਸ ਟਾਈਮ ਤੇ ਬਹੁਤ ਵਧੀਆ ਸੀ।
ਜੀ।
ਪਰ ਜਦੋਂ ਵਾਰ ਖਤਮ ਹੋ ਗਿਆ ਤੇ ਫਿਰ ਉਹ ਜਿਹੜੀਆਂ ਕੰਪਨੀਆਂ ਜਿਹੜੀਆਂ ਬਣਾ ਰਹੀਆਂ ਸੀ ਦਵਾਈਆਂ, ਉਹ ਉਹ ਕੀ ਕਰਨਗੀਆਂ?
ਨੂੰ ਜੀ।
ਉਸ ਤੋਂ ਬਾਅਦ ਤੇ ਉਹਨਾਂ ਕੋਲ ਕੋਈ, ਤੋਂ ਫਿਰ ਉਹਨਾਂ ਨੇ ਹੌਲੀ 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 ਇਹਨੂੰ ਇਸ ਤਰ੍ਹਾਂ ਸਿਸਟਮ ਦੇ ਵਿੱਚ ਇੰਟਰੋਡਿਊਸ ਕੀਤਾ ਔਰ ਲੋਕਾਂ ਨੂੰ ਉਹ ਈਜ਼ੀ ਲੱਗਦਾ ਹੈ।
ਓਕੇ।
ਮੰਨ ਲਓ ਕਿਸੇ ਨੂੰ ਪੇਨ ਹੋ ਰਿਹਾ ਹੈ, ਤੜਪ ਰਿਹਾ ਹੈ ਦਰਦ ਦੇ ਨਾਲ, ਔਰ ਉਸ ਟਾਈਮ ਤੇ ਬਸ ਉਹ ਪੇਨ ਕਿਲਰ ਖਾਏ ਔਰ ਪੰਜ ਦਸ ਮਿੰਟ ਦੇ ਦਰਦ ਗਾਇਬ ਹੋ ਗਏ, ਤਾਂ ਉਹਦੇ ਵਾਸਤੇ ਉਹ ਚਮਤਕਾਰ ਹੈ।
ਜੀ। ਜੀ।
ਤੇ ਲੋਕਾਂ ਨੇ ਉਸ ਤਰੀਕੇ ਦੇ ਨਾਲ ਇਹਨੂੰ ਅਡਾਪਟ ਕਰ ਲਿਆ, ਪਰ ਉਦੋਂ ਉਹਨਾਂ ਨੂੰ ਨਹੀਂ ਪਤਾ ਕਿ ਇਹਦੇ ਸਾਈਡ ਇਫੈਕਟਸ ਕੀ ਹੈ ਔਰ ਇਹ ਕੰਮ ਕਿਸ ਤਰ੍ਹਾਂ ਕਰਦੀ ਹੈ।
ਜੀ।
ਐਲੋਪੈਥੀ ਕੋਈ ਪੇਨ ਨੂੰ ਠੀਕ ਨਹੀਂ ਕਰਦੀ।
ਜੀ।
ਉਹ ਕੀ ਕਰਦੀ ਹੈ, ਸਾਡੀ ਬਾਡੀ ਦਾ ਇੱਕ ਸਿਸਟਮ ਹੈ ਜਿਹੜਾ ਸਾਡੇ ਮਾਈਂਡ ਨੂੰ ਸਿਗਨਲ ਦਿੰਦਾ ਹੈ ਕਿ ਇੱਥੇ ਪੇਨ ਹੋ ਰਿਹਾ, ਤਾਂ ਕਿ ਅਸੀਂ ਧਿਆਨ ਦਈਏ।
ਜੀ। ਜੀ। ਓਕੇ।
ਮੰਨ ਲਓ ਕਿਤੇ ਕੱਟ ਲੱਗਾ ਤਾਂ ਉੱਥੇ ਦਰਦ ਹੋਏਗਾ, ਤਾਂ ਕਿ ਅਸੀਂ ਉਹਦੇ ਧਿਆਨ ਦਈਏ ਔਰ ਉਹਨੂੰ ਠੀਕ ਕਰੀਏ।
ਜੀ। ਹੂੰ।
ਅਗਰ ਅਸੀਂ ਉਹਨੂੰ ਠੀਕ ਨਹੀਂ ਕਰਾਂਗੇ, ਅਗਰ ਸਾਨੂੰ ਪੇਨ ਹੀ ਨਹੀਂ ਹੋਏਗਾ, ਤੇ ਫਿਰ ਅਸੀਂ ਉਹਦੇ ਤੇ ਧਿਆਨ ਨਹੀਂ ਦੇਵਾਂਗੇ ਤਾਂ ਸਾਡਾ ਖੂਨ ਪੂਰਾ ਵਹਿ ਸਕਦਾ ਹੈ ਬਾਹਰ, ਹੈ ਨਾ?
ਜੀ। ਜੀ।
ਤੋ ਇਹ ਸਾਡਾ ਸਿਸਟਮ ਹੈ, ਮੈਕੈਨਿਜ਼ਮ ਹੈ ਬਾਡੀ ਦਾ ਕਿ ਉਹ ਪੇਨ ਕਰਕੇ ਦੱਸਦੀ ਹੈ ਬ੍ਰੇਨ ਨੂੰ ਕਿ ਇਸ ਜਗ੍ਹਾ ਤੇ ਧਿਆਨ ਦਿਓ।
ਜੀ। ਧਿਆਨ ਦਿਓ।
ਹੈਨਾ?
ਠੀਕ।
ਉਹ ਉਹ ਸਿਗਨਲ ਦਾ ਸਿਸਟਮ। ਹੁਣ ਅਸੀਂ ਕੀ ਕਰ ਰਹੇ ਹਾਂ, ਜਦੋਂ ਪੇਨ ਕਿਲਰਸ ਹੈ, ਉਹ ਕੀ ਕਰਦੇ ਆ, ਉਹ ਸਿਸਟਮ ਨੂੰ ਬਲੌਕ ਕਰ ਦਿੰਦੇ ਆ।
ਓਕੇ।
ਉਹ ਜਿਹੜਾ ਸਿਗਨਲ ਦਾ ਸਿਸਟਮ ਹੈ ਨਾ।
ਓਕੇ, ਮੰਨ ਲਓ ਕੱਟ ਲੱਗਾ ਬਾਡੀ ਇੱਥੇ ਤੇ ਸਿਗਨਲ ਜਾਂਦਾ, ਉਹਨੂੰ ਬਲੌਕ ਕਰ ਦਿੰਦੇ, ਦਰਦ ਦਾ ਪਤਾ ਨਹੀਂ ਚੱਲਦਾ।
Signal ਜਾਂਦਾ ਹੈ। ਹਾਂਜੀ, ਉਹ ਜਿਹੜੇ ਜਿਹੜੇ ਕੈਮੀਕਲਸ ਪ੍ਰੋਡਿਊਸ ਹੋ ਰਹੇ ਆ ਔਰ ਉਹ ਜਾ ਕੇ ਸਿਸਟਮ ਨੂੰ ਇੱਥੇ ਦੱਸ ਰਹੇ ਆ, ਬ੍ਰੇਨ ਨੂੰ ਕਿ ਇੱਥੇ ਪੇਨ ਹੋ ਰਿਹਾ ਹੈ, ਉਹ ਜਿਹੜੇ ਕੈਮੀਕਲਸ ਹੈ ਉਹਨੂੰ ਹੀ ਉਹ ਬਿਲਕੁਲ ਖਤਮ ਕਰ ਦਿੰਦਾ ਹੈ।
ਜੀ ਓਕੇ ਓਕੇ
ਤਾਂ ਉਹ ਬ੍ਰੇਨ ਨੂੰ ਸਿਗਨਲ ਨਹੀਂ ਮਿਲ ਰਿਹਾ ਕਿ ਉੱਥੇ ਦਰਦ ਹੋ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉੱਥੇ ਪ੍ਰੋਬਲਮ ਨਹੀਂ ਹੈ।
ਜੀ
ਪ੍ਰੋਬਲਮ ਉੱਥੇ ਦੀ ਉੱਥੇ ਹੀ ਹੈ। ਤੇ ਤੁਸੀਂ ਦੇਖੋ, ਹੌਲੀ ਹੌਲੀ ਜਿਸ ਤਰ੍ਹਾਂ ਪੇਨ ਕਿਲਰ ਲਿਆ, ਕਿਸੇ ਦੇ ਸਿਰ ਪੀੜ ਹੋ ਰਹੀ ਹੈ ਜਾਂ ਜੋੜਾਂ 'ਚ ਦਰਦ ਹੈ, ਕਿਤੇ ਵੀ ਦਰਦ ਹੈ, ਤਾਂ ਪੇਨ ਕਿਲਰ ਲਿਆ, ਥੋੜੀ ਦੇਰ ਆਰਾਮ ਆ ਗਿਆ, ਫਿਰ ਥੋੜੀ ਦੇਰ ਬਾਅਦ ਫਿਰ ਉਹ ਪੇਨ ਵਾਪਸ ਆ ਜਾਂਦਾ ਹੈ।
ਜੀ ਬਿਲਕੁਲ ਬਿਲਕੁਲ
ਹਨਾ? ਤੇ ਇਹ ਹੌਲੀ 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 ਪਹਿਲੋਂ ਕਿਸੇ ਨੂੰ ਇੱਕ ਗੋਲੀ ਦੇ ਨਾਲ ਆਰਾਮ ਆ ਜਾਂਦਾ ਹੈ, ਫਿਰ ਹੌਲੀ ਹੌਲੀ ਦੋ ਖਾ ਲੈਣ, ਤਿੰਨ ਖਾ ਲੈਣ, ਉਹ ਸਿਸਟਮ ਇਸ ਤਰ੍ਹਾਂ ਹੀ ਉਸ ਚੀਜ਼ ਨੂੰ ਕਰ ਲੈਂਦਾ ਹੈ।
ਅਡਾਪਟ ਕਰ ਲੈਂਦੇ ਨੇ।
ਮਤਲਬ ਉਸ ਚੀਜ਼ ਨੂੰ ਉਹ- ਉਹਦੇ ਵਾਸਤੇ ਉਸ ਚੀਜ਼ ਦਾ ਉਹ ਸਿਸਟਮ ਨੂੰ ਬਾਈਪਾਸ, ਉਹ ਦਵਾਈ ਫਿਰ bypass ਹੁੰਦਾ।
ਐਕਚੁਅਲੀ ਹਾਂਜੀ, ਜਿਵੇਂ ਆਪਣੇ ਮੰਨ ਕੇ ਚਲੋ ਕੱਟ ਲੱਗੋ, ਉਹਦਾ ਕੋਈ ਟਾਈਮ ਪੀਰੀਅਡ ਹੁੰਦਾ ਠੀਕ ਹੋਣ ਦਾ।
ਹਾਂਜੀ।
ਤੇ ਉਦੋਂ ਤੱਕ ਆਪਾਂ medicine ਖਾਈ ਜਾਂਦੇ ਹਾਂ, ਆਪਾਂ ਨੂੰ ਹੁੰਦਾ ਇਹਦੇ ਨਾਲ ਠੀਕ ਹੋ।
ਇਹਦੇ ਨਾਲ ਠੀਕ ਹੋਇਆ, ਪਰ ਉਹ ਨੈਚੁਰਲੀ ਉਹ ਠੀਕ ਹੋਣਾ ਹੀ ਹੋਣਾ, ਤੁਸੀਂ ਨਹੀਂ ਵੀ ਖਾਓਗੇ ਫਿਰ ਵੀ ਠੀਕ ਹੋਏਗਾ।
ਓਕੇ।
ਪਿਛਲੇ ਦਸ ਸਾਲ ਤੋਂ ਅਸੀਂ ਇਸ ਅ, ਚੀਜ਼ ਤੇ ਆ ਔਰ ਐਸਾ ਨਹੀਂ ਹੈ ਕਿ ਕੋਈ ਬਿਮਾਰੀ ਨਹੀਂ ਆਈ, ਸਰਦੀ, ਜ਼ੁਕਾਮ, ਬੁਖਾਰ। ਇਵਨ ਮੈਨੂੰ ਦੋ ਹਜ਼ਾਰ ਤੇਈ ਦੇ ਵਿੱਚ ਚਿਕਨ ਪੌਕ ਹੋਇਆ ਸੀ, ਬੜਾ ਹੀ ਖਤਰਨਾਕ, ਉਹ ਪੂਰਾ ਮੇਰਾ ਫੇਸ ਭਰ ਗਿਆ ਸੀ, ਪੂਰੀ ਬਾਡੀ ਤੇ ਅਹ, ਭਰ ਗਿਆ ਸੀ, ਜ਼- ਅਹ, ਫੁੰਸੀਆਂ ਏਡੀਆਂ ਵੱਡੀਆਂ ਵੱਡੀਆਂ।
ਜੀ ਉਹ ਜ਼ਿਆਦਾ ਹੋ ਜਾਂਦੇ, ਹਾਂਜੀ।
ਹਾਂਜੀ ਹਾਂਜੀ, ਤੋ ਪੰਦਰਾਂ ਦਿਨ ਇਸ ਤਰ੍ਹਾਂ ਹੀ ਹੀ ਤੋ ਆਪੇ ਹੀ ਠੀਕ ਹੋਇਆ।
ਤੁਸੀਂ ਕੋਈ medicine ਲਈ ਨਹੀਂ?
ਕੋਈ medicine ਨਹੀਂ।
ਓਕੇ ਓਕੇ
ਤੋ ਉਹਦੀਆਂ ਉਹਦਾ ਪ੍ਰੋਪਰ ਤਰੀਕਾ ਹੈ ਵਾ ਕਿ ਅਸੀਂ ਹੀਲਿੰਗ ਹੀਲਿੰਗ ਦਾ ਪੂਰਾ ਪ੍ਰੋਪਰ ਸਰਕਲ ਕਰਨੇ ਆ ਪੂਰਾ, ਕਿ ਬਾਡੀ ਨੂੰ ਇੱਕ ਤੇ ਅਸੀਂ ਅ, ਖਾਣਾ ਬਿਲਕੁਲ ਬੰਦ ਹੀ ਹੁੰਦਾ ਆਲਮੋਸਟ, ਖਾਣਾ ਨਹੀਂ ਖਾਂਦੇ ਕੁਝ ਵੀ।
ਓਕੇ ਓਕੇ
ਉਸ ਟਾਈਮ ਤੇ ਸਿਰਫ ਫਰੂਟਸ ਖਾਣਾ ਹੈ, ਜੂਸ ਵਗੈਰਾ ਪੀਣਾ ਹੈ ਬਸ। ਇਹੋ ਕੁਛ ਹੈ।
ਕਿੰਨਾ ਟਾਈਮ ਉਹ ਫਿਰ ਕ- ਕਰਦੇ ਹੋ ਪ੍ਰੋਸੈਸ?
ਜਿੰਨਾ ਚਿਰ ਤੱਕ ਬੁਖਾਰ ਠੀਕ ਨਹੀਂ ਹੁੰਦਾ ਪੂਰੀ ਤਰ੍ਹਾਂ।
ਓਕੇ ਓਕੇ ਉਹਨਾਂ ਟਾਈਮ ਤੁਸੀਂ ਕੁਝ ਮਤਲਬ ਕਿ ਫਰੂਟਸ ਹੀ ਖਾਂਦੇ ਹੋ, ਮਤਲਬ ਖਾਣਾ ਨਹੀਂ
ਹਾਂਜੀ। ਫਰੂਟਸ ਹੀ, ਖਾਣਾ ਨਹੀਂ ਖਾਣਾ, ਕਿਉਂਕਿ ਖਾਣਾ ਫਿਰ ਸਰੀਰ ਪਚਾਉਣ ਤੇ ਆਪਣੀ ਅਹ, ਲਾ- ਲਾਉਂਦਾ ਹੈ ਨਾ, ਤਾਕਤ ਲਾਉਂਦਾ ਹੈ।
ਜੀ ਜੀ
ਤੇ ਬ- ਸਰੀਰ ਨੂੰ ਹੀਲਿੰਗ ਕਰਨ ਵਾਸਤੇ ਜੋ ਪਾਵਰ ਚਾਹੀਦੀ ਹੈ, ਉਹ ਪਾਵਰ ਫਿਰ ਪਚਾਉਣ ਤੇ ਲੱਗ ਜਾਏਗੀ ਤਾਂ ਫਿਰ ਹੀਲਿੰਗ ਨਹੀਂ ਹੋਏਗੀ।
ਜੀ ਓਕੇ।
ਤਾਂ ਜਦੋਂ ਅਸੀਂ ਖਾਣਾ ਨਹੀਂ ਖਾਵਾਂਗੇ ਤਾਂ ਪੂਰੀ ਹੀਲਿੰਗ, ਔਰ ਵੈਸੇ ਵੀ ਨੈਚੁਰਲੀ ਵੀ ਦੇਖੋ, ਜਦੋਂ ਬੁਖਾਰ ਹੋਏ ਤੇ ਮਨ ਨਹੀਂ ਕਰਦਾ ਖਾਣਾ ਖਾਣ ਦਾ।
ਬਿਲਕੁਲ ਬਿਲਕੁਲ
ਤਾਂ ਇਹ ਨੈਚੁਰਲੀ ਹੈ, ਇਸ ਤਰ੍ਹਾਂ ਸਰਦੀ ਜ਼ੁਕਾਮ ਵੀ ਇਸ ਤਰ੍ਹਾਂ ਹੀ ਹੁੰਦਾ ਹੈ।
ਜੀ।
ਔਰ ਇੱਕ ਟਾਈਮ ਪੀਰੀਅਡ ਹੈ ਹਰ ਇੱਕ ਚੀਜ਼ ਦਾ। ਬੁਖਾਰ ਅਲੱਗ-ਅਲੱਗ ਤਰ੍ਹਾਂ ਦਾ ਬੁਖਾਰ ਹੁੰਦਾ ਹੈ, ਕੋਈ ਦੋ ਦਿਨ 'ਚ ਠੀਕ ਹੋਣ ਵਾਲਾ, ਕੋਈ ਹਫਤੇ 'ਚ ਠੀਕ ਹੋਣ ਵਾਲਾ, ਕੋਈ ਪੰਦਰਾਂ ਦਿਨਾਂ 'ਚ ਠੀਕ ਹੋਣ ਵਾਲਾ।
ਜੀ
ਉਹਨੇ ਆਪਣਾ ਟਾਈਮ ਪੀਰੀਅਡ ਪੂਰਾ ਕਰਨਾ ਹੈ, ਉਸ ਤੋਂ ਬਾਅਦ ਠੀਕ ਹੋ ਜਾਣਾ ਆਪਣੇ ਆਪ।
ਮਤਲਬ ਕਿ ਦੀ ਜਿਵੇਂ ਮੰਨ ਕੇ ਚਲੋ ਵੀ ਅੱਜ ਕੱਲ ਆਪਾਂ ਦੇਖ ਰਹੇ ਹਾਂ ਬਹੁਤ ਸਾਰੀਆਂ ਬਿਮਾਰੀਆਂ ਸਾ- ਆ ਗਈਆਂ ਨੇ, ਹਨਾ?
ਹੂੰ
ਪਹਿਲਾਂ ਛੋਟੀਆਂ ਜਿਵੇਂ ਬੁਖਾਰ, ਜ਼ੁਕਾਮ, ਇਦਾਂ ਛੋਟੀਆਂ, ਤੇ ਜਿਹੜੀਆਂ ਵੱਡੀਆਂ ਆਉਂਦੀਆਂ ਨੇ, ਇਹ- ਇਹਨਾਂ ਦਾ ਫਿਰ ਕੀ ਰੀਜ਼ਨ ਬਣਦਾ ਇਹਨਾਂ ਦਾ?
ਤੇ ਜਦੋਂ ਆ ਛੋਟੀਆਂ-ਛੋਟੀਆਂ ਜਿਹੜੀਆਂ ਬਿਮਾਰੀਆਂ ਨਾ, ਇਹ ਬਿਮਾਰੀਆਂ ਹੈ ਹੀ ਨਹੀਂ ਹੈ।
ਜੀ
ਸਰਦੀ ਜ਼ੁਕਾਮ, ਬੁਖਾਰ ਹੋ ਗਿਆ, ਅਹ ਫਿਰ ਉਸ ਤੋਂ ਬਾਅਦ ਲੂਜ਼ ਮੋਸ਼ਨਸ ਆਉਣਾ ਨਾ, ਫਿਰ ਵੋਮਿਟਿੰਗ ਆਉਣਾ, ਇਹ ਉਹ ਸਿਸਟਮ ਹੈ ਸਾਡੀ ਬਾਡੀ ਦਾ ਕਲੀਨਜ਼ਿੰਗ ਦਾ, ਠੀਕ ਹੈ?
ਜੀ ਜੀ ਓਕੇ
ਜਿਹਨੂੰ ਅਗਰ ਰੈਗੂਲਰ ਹਰ ਸਾਲ ਸਰਦੀ ਨਹੀਂ ਹੋਏਗੀ ਨਾ, ਤਾਂ ਉਹਨੂੰ ਮਾਈਗ੍ਰੇਨ ਹੋਏਗੀ।
ਓਕੇ
ਮੈਨੂੰ ਜਲਦੀ ਸਰਦੀ ਜ਼ੁਕਾਮ ਨਹੀਂ ਲੱਗਦਾ, ਤਾਂ ਮੈਨੂੰ ਤਿੰਨ ਸਾਲ ਮੈਂ ਮਾਈਗ੍ਰੇਨ ਸਹੀ ਹੈ, ਬਹੁਤ ਸੀਵੀਅਰ, ਔਰ ਸਾਰੇ ਡਾਕਟਰ ਦੇਖ ਲਏ, ਸਭ ਕੁਝ ਕਰ ਲਿਆ, ਫਿਰ ਕੋਈ ਕੋਈ ਹੱਲ ਨਹੀਂ ਸੀ।
ਜੀ ਓਕੇ ਜੀ
ਜਿਹੜੀ ਦਵਾਈ ਹੀ, ਉਹ ਦਵਾਈ ਪਹਿਲੋਂ ਅਹ, ਬੜੀ ਲੋ ਪਾਵਰ ਦੀ ਹੀ, ਫਿਰ ਹੌਲੀ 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 ਉਹਦੀ ਪਾਵਰ ਵਧਾਈ ਗਏ, ਵਧਾਈ ਗਏ, ਔਰ ਡਾਕਟਰ ਹੀ ਡਾਕਟਰ ਦਾ ਕਹਿਣਾ ਸੀ ਕਿ ਰੋਜ਼ ਬਸ ਤੁਹਾਨੂੰ ਇਹ medicine ਤੇ ਰਹਿਣਾ ਪੈਣਾ ਲਾਈਫ ਟਾਈਮ।
ਜੀ
ਜਦੋਂ ਮੈਂ ਸਕੂਲ ਮਤਲਬ ਗ੍ਰੈਜੂਏਸ਼ਨ ਕਰ ਰਹੀ ਹਾਂ, ਪੂਰਾ ਗ੍ਰੈਜੂਏਸ਼ਨ ਮੈਂ ਬੜੀ ਬੁਰੀ ਤਰ੍ਹਾਂ ਕ- ਕੀਤਾ, ਪੜ੍ਹਾਈ ਕੀਤੀ।
ਜੀ
ਉਸ ਤੋਂ ਬਾਅਦ ਅਹ, ਸਵਾਮੀ ਰਾਮਦੇਵ ਨੂੰ ਦੇਖਿਆ ਮੈਂ ਟੀਵੀ ਤੇ, ਉਹਨਾਂ ਦਾ ਯੋਗਾ ਦੇਖਿਆ, ਮੈਂ ਯੋਗਾ ਪ੍ਰਾਣਾਯਾਮ ਕਰਨ ਲੱਗ ਪਈ ਔਰ ਇੱਕ ਮਹੀਨਾ ਕੀਤਾ।
ਜੀ
ਫਿਰ ਉਹਨਾਂ ਨੇ ਦੱਸਿਆ ਸੀ ਸਰੋਂ ਦਾ ਤੇਲ ਨੱਕ 'ਚ ਪਾਓ, ਤੇ ਉਹ ਮੈਂ ਪਾਇਆ, ਤੇ ਫਿਰ ਉਸ ਤੋਂ ਬਾਅਦ ਮੈਨੂੰ ਜ਼ੁਕਾਮ ਹੋਇਆ ਔਰ ਜ਼ੁਕਾਮ ਇੰਨਾ ਖਤਰਨਾਕ ਜ਼ੁਕਾਮ ਹੀ, ਅਹ, ਐਡੇ ਲੰਬੇ ਲੰਬੇ ਕਾਲੇ ਕਾਲੇ ਰੇਸ਼ੇ ਨਿਕਲੇ ਮੇਰੇ ਅਹ, ਜਦੋਂ ਜ਼ੁਕਾਮ ਹੋਇਆ।
ਜੀ ਜੀ ਜੀ
ਔਰ ਉਹ ਦਿਨ ਔਰ ਅੱਜ ਦਾ ਦਿਨ ਦੁਬਾਰਾ ਕਦੀ ਜੀਵਨ 'ਚ ਮੈਨੂੰ ਉਹੋ ਜਿਹੀ ਪੀੜ ਨਹੀਂ ਹੋਈ।
ਓਕੇ, ਮਤਲਬ ਕਿ ਠੀਕ ਹੋ ਗਏ ਤੁਸੀਂ?
ਬਿਲਕੁਲ।
ਵੀ ਦਵਾਈਆਂ ਨਾਲ ਠੀਕ ਨਹੀਂ ਹੋਏ ਸੀ?
ਹਾਂਜੀ।
ਤੇ
ਐਕਚੁਅਲੀ ਜਦੋਂ ਤੁਹਾਨੂੰ ਜ਼ੁਕਾਮ ਨਹੀਂ ਹੋਏਗਾ ਨਾ ਰੈਗੂਲਰ, ਤੇ ਤੁਹਾਡਾ ਆ ਪੂਰਾ ਏਰੀਆ ਜਿਹੜਾ ਇਹ ਬਲੌਕ ਹੋ ਜਾਏਗਾ, ਕਫ ਜਿਹੜੀ ਬਣਦੀ ਹੈ ਉਹ ਇੱਥੇ ਹੀ ਬਲੌਕ ਹੋ ਜਾਏਗੀ, ਔਰ ਬਲੌਕ ਹੋ ਜਾਏਗੀ ਤਾਂ ਤੁਹਾਡਾ ਸਿਰ ਪੀੜ ਹੋਏਗਾ।
ਜੀ
ਕੋਈ ਡਾਕਟਰ ਆਂਦਾ ਹੀ ਇਹ ਤੁਹਾਡੀ ਹੱਡ- ਨੱਕ ਦੀ ਹੱਡੀ ਵਧੀ ਹੈ, ਕੋਈ ਕੁਛ ਆਖਦਾ ਹੀ, ਕੋਈ ਕੁਛ ਆਖਦਾ ਹੀ, ਤੁਹਾਨੂੰ ਆਪਰੇਟ ਕਰਾਉਣਾ ਪੈਣਾ ਹੈ।
ਜੀ।
ਅਲੱਗ-ਅਲੱਗ ਅੱਖਾਂ ਵਾਲੇ ਡਾਕਟਰ ਕੋਲ ਚਲੇ ਜਾਓ ਤਾਂ ਮੈਨੂੰ ਅਹ, ਚਸ਼ਮਾ ਤੱਕ ਲੱਗਾ ਹੀ ਉਸ ਟਾਈਮ ਤੇ, ਉਹਨਾਂ ਨੇ ਪਾਵਰ ਦਾ ਚਸ਼ਮਾ ਲਾ ਦਿੱਤਾ ਹੈ।
ਜੀ
ਤਾਂ ਬੜਾ ਕੁਛ ਕੀਤਾ, ਪਰ ਦੇਖਿਆ ਕਿ ਨੈਚੁਰਲੀ ਹੱਲ ਨੇਚਰ 'ਚ ਹੀ ਲੱਭਾ।
ਜੀ ਜੀ ਦੀ ਜਿਵੇਂ ਮੰਨ ਕੇ ਚੱਲੋ ਤੁਹਾਨੂੰ ਕੋਲਡ ਦੀ ਗੱਲ ਕਰ ਰਹੇ ਹਾਂ ਆਪਾਂ, ਅੱਜ ਕੱਲ ਮੰਨ ਕੋਲਡ ਹੁੰਦਾ ਤਾਂ medicine ਲੈਂਦੇ, ਤਾਂ ਮੰਨ ਕੇ ਚਲੋ ਬਲੌਕੇਜ ਕਰਦੇ ਤਾਂ ਫਿਰ ਲਾਸ ਹੋ ਰਿਹਾ, ਕਹਿੰਦਾ ਮੈਨੂੰ ਨੁਕਸਾਨ ਹੋ ਰਿਹਾ ਆਪਣਾ।
ਹੂੰ ਹਾਂ ਹਾਂਜੀ।
ਉਹ ਮਤਲਬ ਕਿ ਉਹਨੂੰ ਬੰਦ ਨਹੀਂ ਕਰਨਾ ਚਾਹੀਦਾ।
ਉਹਨੂੰ ਬੰਦ ਨਹੀਂ ਕਰਨਾ ਚਾਹੀਦਾ, ਬਿਲਕੁਲ ਨਿਕਲਣਾ ਚਾਹੀਦਾ।
Compulsory। ਜਿਵੇਂ ਤੁਸੀਂ ਕਹਿ ਰਹੇ ਹੋ ਬਲੌਕੇਜ ਇੱਥੇ ਹੋ ਜੇ ਸਾਰਾ ਫੁੱਲ, ਹਨਾ?
ਹਾਂਜੀ।
ਫਿਰ ਤਾਂ ਉਹਦਾ ਲਾਸ ਹੀ ਹੋਣਾ।
ਹਾਂਜੀ, ਬਿਲਕੁਲ।
Okay okay.
ਤੇ ਇਹ ਸਾਰੀ ਇਸ ਤਰ੍ਹਾਂ ਹੀ ਹੈ ਵਾ। ਹੁਣ ਦੇਖੋ, ਜਦੋਂ ਕਿਤੇ ਅਹ, ਤੁਹਾਡਾ ਪਿੱਤ ਬਹੁਤ ਜ਼ਿਆਦਾ ਭਰ ਜੇ, ਹਨਾ, ਐਸਿਡ ਬਹੁਤ ਜ਼ਿਆਦਾ ਬਾਡੀ ਦੇ ਵਿੱਚ, ਤਾਂ ਵੋਮਿਟਿੰਗ ਆਏਗੀ।
ਜੀ। ਜੀ।
ਜਦੋਂ ਤੱਕ ਤੁਹਾਨੂੰ ਵੋਮਿਟਿੰਗ ਨਹੀਂ ਆਏਗੀ, ਉਦੋਂ ਤੱਕ ਤੁਸੀਂ ਚੰਗਾ ਫੀਲ ਹੀ ਨਹੀਂ ਕਰਦੇ ਹੋ।
ਬਿਲਕੁਲ ਬਿਲਕੁਲ।
ਹਨਾ, ਤੇ ਇੱਕ ਵਾਰ ਵੋਮਿਟਿੰਗ ਆ ਜਾਏ ਤੇ ਫਿਰ ਇੱਕਦਮ ਹਲਕਾ ਹੋ ਜਾਂਦਾ ਬੰਦਾ, ਰਿਲੈਕਸ ਹੋ ਕੇ ਸੌ ਜਾਂਦਾ। ਤਾਂ ਬਾਡੀ ਨੂੰ ਪਤਾ ਹੈ ਕਿ ਮੈਂ ਕਿਸ ਤਰ੍ਹਾਂ ਠੀਕ ਹੋਣਾ ਹੈ।
ਆਪਣੇ ਹੀ ਪਤਾ ਬੋਡੀ।
ਆਪਣੇ ਆਪ ਪਤਾ ਹੈ। ਉਹ ਇੰਨੀ ਇੰਟੈਲੀਜੈਂਟ ਹੈ ਕਿ ਉਹਨੂੰ ਪਤਾ ਹੈ ਕਿ ਮੇਰੇ 'ਚ ਆਹ ਚੀਜ਼ ਐਕਸਟਰਾ ਭਰ ਗਈ ਹੈ, ਇਹਨੂੰ ਕੱਢ ਦੋ।
ਜੀ।
ਤਾਂ ਉਹ ਉਸ ਸਿਸਟਮ ਨੂੰ ਜਦੋਂ ਅਸੀਂ ਟਰਸਟ ਨਹੀਂ ਕਰਦੇ, ਉਸ ਸਿਸਟਮ ਨੂੰ ਕੰਮ ਨਹੀਂ ਕਰਨ ਦਿੰਦੇ, ਦਵਾਈਆਂ ਲੈ ਲੈਂਦੇ ਆ, ਤੇ ਫਿਰ ਉਹ ਪ੍ਰੋਬਲਮ ਕ੍ਰੀਏਟ ਕਰਦਾ ਹੈ।
ਬਿਲਕੁਲ। ਬਿਲਕੁਲ ਜੀ ਜੀ।
ਉਹ ਫਿਰ ਹੌਲੀ ਹੌਲੀ ਫਿਰ ਵੱਡੀਆਂ ਬਿਮਾਰੀਆਂ ਤਾਂ ਆਟੋਮੈਟਿਕਲੀ ਆਉਣਗੀਆਂ ਜਦੋਂ ਤੁਸੀਂ ਸਫਾਈ ਨਹੀਂ ਹੋਣ ਦਓਗੇ।
ਜਦੋਂ-